ਆਹੋ ਆਪਾਂ ਇਹ ਨਾ ਪਤਾ ਲੱਗ ਜਾਂਦਾ ਮੈਂ ਜਾਂ ਕਿਹਦਾ ਨੂੰ ਮੈਂ ਮਾਰਦਾ ਇਹ ਆਪਾਂ ਗੋਲੀਆਂ ਮੈਨੂੰ ਵਰੁਣਾ ਦੇ ਵਿਅਕਤੀ ਦੀ ਕਾਲ ਆਈ ਕਿ ਤੁਹਾਡੇ ਬਾਰੇ ਕਿ ਗੈਂਗਸਟਰ ਰஞ்சிਤ ਨਾਮ ਦਾ ਬੰਦਾ ਥ੍ਰੈਟਨਿੰਗ ਕਰ ਰਿਹਾ ਹੈ ਔਰ ਉਹ ਕਹਿੰਦਾ ਹੈ ਕਿ ਮੈਂ ਗੋਲੀਆਂ ਚਲਾਨਾ ਮੈਂ ਉਹ ਗੈਂਗਸਟਰ ਆ ਦੇ ਸ਼ਹਿਰ ਜਮਾਲੀਂ ਜਿਹੜਾ ਮੰਜੇ ਦੇ ਲੰਮਾ ਪਾ ਦੇਣਾ ਤੇ ਗੋਲੀਆਂ ਚਲਾ ਲਈਏ ਉਹ ਤਨਾਕਾ ਗੋਲੀਆਂ ਨੇ ਮਰਨਾ ਕੱਲਾ ਘਰ ਦੇ ਵਿੱਚ ਹੋਰ ਬਿਲਡਿੰਗ ਦੇ ਵਿੱਚ ਆ ਜਾ ਜਾ ਮੈਨੂੰ ਕਿਸੇ ਤੋਂ ਡਰ ਨਹੀਂ ਹੈਗਾ ਮੈਂ ਯੂਥ ਬੀ ਜੀ ਐਮ ਜੋ ਨਿਕਲਿਆ ਆ ਬੰਦਾ ਮੈਨੂੰ ਕਈ ਵਾਰੀ ਮੈਂ ਮੇਅਰ ਸੀਗਾ ਕੋਈ ਮੇਰੇ ਤੇ ਕਿ ਰਾਵਗਰਦਾਜ਼ੀ ਕੋਈ ਮੇਰੇ ਧਰਨੇ ਲਾਂਦਾ ਸੀ ਤੋਂ ਮੇਰੇ ਤੇ ਅਟੈਕਸ ਵੀ ਹੋਏ ਉਸ ਵੇਲੇ ਪਰਚੇ ਵੀ ਦਰਜ ਹੋਏ ਜਿਹਨਾਂ ਨੇ ਅਟੈਕ ਕੀਤੇ ਤੇ ਮੈਨੂੰ ਆਈ ਐਮ ਨੋਟ ਅਫਰੀਡ ਆਫ ਰਾਤ ਤੋਂ ਮੈਂ ਡਰਨਾ ਹੋਰ ਕਿਸੇ ਤੋਂ ਨਹੀਂ ਡਰਦਾ ਆਓ ਆਓ ਜੇ ਜੇ ਤੇਰੀ ਗੀਤੀ ਬੁਲ ਸੇ ਆ ਤੂੰ ਬਹਿਦ ਨਾ ਤੂੰ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਮੂੰ ਜਸਵਿੰਦਰ ਤੁੰਨੇ ਜੀ ਦਾ ਫੋਨ ਕਰਵਾਇਆ ਇਹ ਫਿਰ ਆ ਇਥੇ ਹਸਪਤਾਲ ਕਲਾ ਖਲੋਤਾ ਹੀ ਮੈਂ ਅੰਜਾ ਮਾਰ ਕੇ ਜਾਉਂ ਜਿੱਥੇ ਜੋ ਆ ਜਾਓ ਗਰੀਬਾ ਨਾ ਪਨ ਅਗਰ ਨੇ ਇਹ ਕੰਮ ਨਾਲ ਹੀ ਪੰਦੇ ਤਾ ਮਾਤਾ ਪਿਤਾ ਤੈਨੂੰ ਪਤਾ ਲੱਗ ਜੂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਉਹ ਜਸਵਿੰਦਰ ਤੁੰਨੇ ਜੀ ਦਾ ਫੋਨ ਕਰਵਾਇਆ ਨਾ ਤੇ ਤੂੰ ਜਿਹੜੀ ਦਿਆ ਨਾ ਤੂੰ ਰਣਨੀਤੀ ਕਰਨ ਤੂੰ ਮੈਨੂੰ ਨਹੀਂ ਪਤਾ ਤੂੰ ਮੈਂ ਤੂੰ ਕਿਹੜੀ ਪਾਰਟੀ ਤੋਂ ਬਿਲੋਂਗ ਕਰਦਾ ਪਰ ਤੂੰ ਜਿਹੜੀ ਬੋਲਦੇ ਨਹੀਂ ਪਾਰਟੀਆਂ ਸਾਡੇ ਕੋ ਆਉਂਦੀਆਂ ਮੇਰੀ ਮੇਰੀ ਪੈਰੀ ਤੂੰ ਪੁਲਸ ਹੈ ਪੁਲਸ ਗਲਤ ਬੋਲਣਾ ਤੇਰੀ ਖਰੀਦੀ ਪੁਲਸ ਆ ਤੂੰ ਕਹਿ ਦੇਣਾ ਤੂੰ ਦੁਨੀਆ ਦਾ ਮੇਰੀ ਮੇਰੀ ਆਪਣੀ ਆਹੋ انشاءاللہ ਕੋਈ ਨਹੀਂ ਆਪਾਂ ਇਹ ਇਹ ਤੈਨੂੰ ਪਤਾ ਲੱਗ ਜਾਂਦਾ ਭਾਊ ਪਤਾ ਲੱਗ ਜਾਂਦਾ ਤੈਨੂੰ ਹੁਣੇ ਮਾਰ ਦੇਣਾ ਯਾ ਆਪਾਂ ਗੋਲੀਆਂ ਚੱਲ ਆ ਵੀ ਤੇ ਫੋਨ ਆਉਂਦਾ ਸਵੇਰ ਮਲਿਕ ਜੀ ਦਾ ਕੋਈ ਗੱਲ ਨਹੀਂ ਮੈਂ ਤੇਰੇ ਨਾਲ ਤੇਰੇ ਤੈਨੂੰ ਮੈਂ ਇਹਨਾਂ ਦਾਅਵਾ ਕਰਦਾ ਨਾ ਤੇਰੇ ਮੈਨੂੰ ਭਾਵੇਂ ਮਰਨਾ ਪਵੇ ਨਾ ਮੈਨੂੰ ਮਰਨਾ ਜਲਦੀ ਤੈਨੂੰ ਤੈਨੂੰ ਤੇ ਤੈਨੂੰ ਲੱਗ ਜਾਊਗਾ ਪਤਾ ਜੇ ਮੈਂ ਦੀ ਰਾਤ ਸੇਵਾ ਕਰਨ ਦਾ ਨਾ ਤੇ ਮੇਰੇ ਮੇਰੇ ਪਿਓ ਨੇ ਦਿੱਤੀ ਨਹੀਂ ਮੈਨੂੰ ਜਨਮ ਆਇਆ ਗੱਡੀਆ ਸੇਵਾ ਇੱਕ ਵਾਰੀ ਪਤਾ ਲੱਗੂ ਤੂੰ ਘਮਰ ਵਾਲਾ ਯਾ ਜਗ ਘੋਲੀ ਨਾ ਆਣੀ ਨੰਮਰ ਵਾਲਾ ਕੱਲਾ ਖਲੋਤਾ ਮੈਥੇ ਹਸਪੀਟਲ ਨਿਰਮਾਣ ਦੇ ਵਿੱਚ ਤੇ ਆ ਜਾ ਜਾ ਆ ਜਾ ਆ ਜਾ ਉੱਥੇ ਮੈਂ ਬਚਾਰਿਆਂ ਦੀ ਡਾਈ ਸੇਵਾ ਕਰਨ ਆ ਜਾਓ ਜਿੰਨੇ ਜਿੰਨੇ ਵਾਲਾ ਕੱਲਾ ਹੀ ਖਲੋਤਾ ਮੈਨੂੰ ਪੁਸ਼ਸ਼ ਕਰਦੀ ਸੋ ਲੱਗੇ ਆ ਜਾਓ ਜਿਵੇਂ ਉਹ ਬੈਠ ਤੇ ਪਏ ਤੂੰ ਵੀ ਪਵੇਂਗਾ ਮੇਰੀ ਲੱਗੀ ਹੋਈ ਤੇ ਫੋਰਚੂਨਰ ਦੇ ਵਿੱਚ ਕੱਲਾ ਕਰਦਾ ਹੀ ਮੈਂ ਠੀਕ ਹੈ ਪੰਜ 08 ਆ ਜਾ ਇੱਥੇ ਕੱਲਾ ਹੀ ਬੈਠਾ ਮੈਂ ਗੱਡੀ ਦੇ ਵਿੱਚ ਆ ਜਾ ਤੈਨੂੰ ਲੱਗੂ ਬਸ ਇੱਕ ਵਾਰੀ ਮੈਨੂੰ ਇਹਦੇ ਸੁਬੇ ਕੋਈ ਨਹੀਂ ਕੋਈ ਕੋਈ ਨਹੀਂ ਮਰਨ ਮਰਨ ਜਿਹੜਾ ਦਰਦਾ ਨਾ ਤੂੰ ਤੂੰ ਕੋਈ ਨਹੀਂ ਤੂੰ ਤੈਨੂੰ ਲੱਗਦਾ ਤੂੰ ਨਾ ਬੜਾ ਬਦੇ ਤੈਨੂੰ ਹਲੇ ਬੜਾਪਾ ਤੂੰ ਜਲਦੀ ਬੜਾਪਾ ਤੂੰ ਜਾਣਦਾ ਨਹੀਂ ਮੇਰੇ ਪਰਚੇ ਬਾਰੇ ਮੇਰੇ ਨਾਮ ਲੈ ਜਵੇ ਕਿਲੋ ਰਿਕਾਰਡ ਕੋਈ ਨਹੀਂ ਕੋਈ ਲੋਕਾ ਦਾ ਲੱਗੂ ਇਹ ਨਾ ਤਾਂ ਰਾਜਾ ਦਾ ਪ੍ਰਸਲੀ ਨਾ ਤੇ ਦੱਸ ਇਹ ਨਾ ਤਾਂ ਰਾਜੂ ਕੀ ਕਿਹਦਾ ਕੀ ਰਾਜਾ ਰਾਜਾ ਨੇ ਪੁੱਛੀ ਰਾਜਾ ਕੋਲ ਹੈ ਮੇਰੇ ਨਾਲ ਗੱਲ ਕਰੀ ਤੈਨੂੰ ਲੱਗ ਜਾਣਾ ਪਤਾ ਰੋ ਸਵੇਦ ਮਲਿਕ ਦੇ ਤੂੰ ਮਾਰੀਆਂ ਜੜੀਆਂ ਚਪੇੜਾਂ ਤੇਰੀਆਂ ਮੈਂ ਚਪੇੜਾਂ ਖਡਾਉਂਦਾ ਸੋਇਆ ਮੈਂ ਕਿਹਾ ਤੂੰ ਵੇਖੀ ਤੇਰਾ ਹੁੰਦਾ ਕੀ ਤੇਰਾ ਵੀ ਤਾਂ ਵੀ ਜਿੱਦ ਰਿਓ ਸਵੇਦ ਮਲਿਕ ਸਵੇਦ ਮਲਿਕ ਜੀ ਨੂੰ ਵੇਖਿਆ ਵੀ ਹੈਗਾ ਜੀ ਉਹ ਜਿਹੜੇ ਚਪੇੜਾਂ ਜਿਹਾ ਵੇਖਣਾ ਨਾ ਨੂੰ ਹਾਂ ਕੋਈ ਨਹੀਂ ਕੋਈ ਨਹੀਂ ਹਾਂ ਕੋਈ ਨਹੀਂ ਕੋਈ ਨਹੀਂ ਕਾਟ ਤੋ ਮਲ ਪੀਤੀ ਆ ਕੋਈ ਨਹੀਂ ਐਸਾ ਜੀ ਕਿ 3 ਤਰੀਕ ਰਾਤ ਨੂੰ ਲਗਭਗ 11:30 ਦੇ ਕਰੀਬ ਐਗਜ਼ੈਕਟ ਟਾਈਮ ਜਿਹੜਾ ਹੈ ਉਹ ਆਨ ਰਿਕਾਰਡ ਹੈ ਕਾਲ ਦੇ ਵਿੱਚ ਮੈਨੂੰ ਇੱਕ ਗੌਰਵ ਨਾਮ ਦੇ ਵਿਅਕਤੀ ਦੀ ਕਾਲ ਆਈ ਕਿ ਤੁਹਾਡੇ ਬਾਰੇ ਇੱਕ ਗੈਂਗਸਟਰ ਰঞ্জੀਤ ਨਾਮ ਦਾ ਬੰਦਾ ਥ੍ਰੈਟਨਿੰਗ ਕਰ ਰਿਹਾ ਹੈ ਔਰ ਉਹ ਕਹਿੰਦਾ ਹੈ ਕਿ ਮੈਂ ਗੋਲੀਆਂ ਚਲਾਨਾਂ ਮੈਂ ਉਹ ਗੈਂਗਸਟਰਾਂ ਤਸ਼ਵੀਤ ਮਲਿਕ ਜਿਹੜਾ ਹੈ ਮੈਂ ਮੰਜੇ ਤੇ ਲੰਮਾ ਪਾ ਦੇਣਾ ਹੈ ਤੇ ਗੋਲੀਆਂ ਚਲਾਣੀ ਆ ਉਹਦੇ ਤੇ ਤੇ ਉਹ ਗੌਰਵ ਨੂੰ ਫਿਰ ਮੈਂ ਕਿਹਾ ਮੈਂ ਕਿਹਾ ਮੈਂ ਰਿਪੋਰਟ ਦਾਂ ਪੁਲਿਸ ਟੂ ਆਰਡ ਆਵਰ ਦੇ ਉੱਤੇ ਗੱਲ ਕਰ ਰਿਹਾ ਮੇਰੇ ਨਾਲ ਉਹਨੇ ਗੌਰਵ ਨੇ ਫਿਰ ਮੈਨੂੰ ਰਿਕਾਰਡਿੰਗ ਭੇਜੀ ਥੀ ਕੋ ਰஞ்சிਤ ਨਾ ਦੇ ਬੰਦੇ ਦੀ ਕਿ ਇਹ ਉਹ ਬੋਲ ਰਿਹਾ ਸੀਗਾ ਸਾਰੀ ਗੱਲ ਕਿ ਇਸ ਤਰ੍ਹਾਂ ਸ਼ਵੇਤ ਮਲਿਕ ਨੂੰ ਗੋਲੀਆਂ ਮਾਰਾਂਗੇ ਸ਼ਵੇਤ ਮਲਿਕ ਨੂੰ ਠੀਕ ਕਰ ਦੇਾਂਗੇ ਸ਼ਵੇਤ ਮਲਿਕ ਨੂੰ ਸੋਧ ਦੇਾਂਗੇ ਤੇ ਉਹ ਸਾਰੀ ਰਿਕਾਰਡਿੰਗ ਫਿਰ ਮੈਂ ਉਸੇ ਰਾਤ ਨੂੰ 1 ਵਜੇ ਰਾਤ ਨੂੰ ਨੈਕਸਟ ਡੇ ਹੋ ਗਿਆ 4:00 3:00 ਇੱਕ ਘੰਟੇ ਬਾਅਦ ਮੈਂ ਆਲਮ ਵਿਜੇ ਸਿੰਘ ਜੀ ਜਿਹੜੇ ਸਾਡੇ ਡਿਪਟੀ ਕਮਿਸ਼ਨਰ ਆਫ ਪੁਲਿਸ ਨੇ ਉਹਨਾਂ ਨੂੰ ਉਹਨਾਂ ਨੇ ਫੋਨ ਵੀ ਚੁਕਲਿਆ ਮੇਰਾ ਸੋ ਗੁੱਡ ਆਫ ਯੂ ਸੋ ਗੁੱਡ ਆਫ ਹਿਮ ਉਸ ਤੋਂ ਬਾਅਦ ਉਹ ਉਹਨਾਂ ਨੂੰ ਮੈਂ ਰਿਕਾਰਡਿੰਗ ਵੀ ਭੇਜਤੀ ਔਰ ਨਾਲ ਹੀ ਮੈਂ ਮੈਸੇਜ ਵੀ ਭੇਜਦਾ ਗੌਰਵ ਦਾ ਮੋਬਾਈਲ ਨੰਬਰ ਵੀ ਭੇਜਦਾ ਕਿ ਰਿਕਾਰਡਿੰਗ ਤੇ ਮੋਬਾਈਲ ਨੰਬਰ ਨਹੀਂ ਸੀ ਆਇਆ ਉਹ ਰਿਕਾਰਡਿੰਗ ਗੌਰਵ ਨੇ ਮੈਨੂੰ ਭੇਜੀ ਸੀਗੀ ਤੇ ਗੌਰਵ ਤੋਂ ਪਤਾ ਲੱਗ ਸਕਦਾ ਕਿ ਉਹਦੇ ਫੋਨ ਤੇ ਕਿਹਦੀ ਰஞ்சிਤ ਦਾ ਕੀ ਨੰਬਰ ਹੈਗਾ ਸੋ ਮੈਂ ਉਹਨਾਂ ਨੂੰ ਕਿਹਾ ਜੀ ਕਿ ਥਿਸ ਇਜ਼ ਅ ਵੈਰੀ ਸੀਰੀਅਸ ਮੈਟਰ ਆਈ ਏਮ ਨਾਟ ਅਫਰੇਡ ਆਫ ਐਨੀਬਾਡੀ ਮੈਨੂੰ ਕਿਸੇ ਤੋਂ ਡਰ ਨਹੀਂ ਹੈਗਾ ਮੈਂ ਯੂਥ ਬੀਜੇਪੀ ਜੋ ਨਿਕਲੇ ਆ ਬੰਦਾ ਮੈਨੂੰ ਕਈ ਵਾਰੀ ਮੈਂ ਮੇਅਰ ਸੀਗਾ ਕੋਈ ਮੇਰੇ ਤੇ ਘਰਾਵ ਕਰਦਾ ਸੀ ਕੋਈ ਮੇਰੇ ਧਰਨੇ ਲਾਂਦਾ ਸੀ ਸੋ ਮੇਰੇ ਤੇ ਅਟੈਕਸ ਵੀ ਹੋਏ ਉਸ ਵੇਲੇ ਪਰਚੇ ਵੀ ਦਰਜ ਹੋਏ ਜਿਨ੍ਹਾਂ ਨੇ ਅਟੈਕ ਕੀਤੇ ਤਾਂ ਮੈਨੂੰ ਆਈ ਐਮ ਨੋਟ ਅਫਰੇਡ ਆਫ ਰੱਬ ਤੋਂ ਮੈਂ ਡਰਨਾ ਹੋਰ ਕਿਸ ਤੋਂ ਨਹੀਂ ਡਰਦਾ ਪਰ ਚਿੰਤਾ ਦਾ ਵਿਸ਼ਾ ਹੈ ਕਿ ਇੰਨੀ ਹਿੰਮਤ ਵੱਧ ਗਈ ਹੈ ਗੈਂਗਸਟਰਾਂ ਦੀ ਕਿ ਸਾਡੇ ਲੋਕਾਂ ਨੂੰ ਜੇ ਉਹ ਜਿਹਨੂੰ ਕਹਿ ਸਕਦੇ ਹੈਗੇ ਆ ਕਿ ਥ੍ਰੈਟਨ ਕਰ ਰਹੇ ਨੇ ਤੇ ਆਮ ਜਨਤਾ ਜਿਹੜੀ ਹੈ ਉਹਦਾ ਇਸ ਵੇਲੇ ਕੀ ਹਾਲ ਹੈ ਤੋ ਮੈਨੂੰ ਥੋੜਾ ਜਿਹਾ ਹੋਰ ਵੀ ਚਿੰਤਾ ਹੋਈ ਕਿਉਂਕਿ ਜਿਹੜੇ ਡੀਸੀਪੀ ਸਾਹਿਬ ਨੇ ਤੇ ਇਮੀਡੀਏਟਲੀ ਮੌਲਕ ਜੀ ਨੇ ਸਾਡੇ ਐਸਐਚਓ ਸਿਵਲ ਲਾਈਨ ਉਹਨਾਂ ਨੂੰ ਮਾਰਕ ਕਰਤੀ ਮੌਲਕ ਜੀ ਦਾ ਮੈਨੂੰ ਫੋਨ ਆਇਆ ਤੇ ਮੈਨਰੇ ਨਾਲ ਗੱਲ ਹੋਈ ਆ ਮੌਲਕ ਜੀ ਨੇ ਕਿਹਾ ਜੀ ਕਿ ਅਸੀਂ ਗੌਰਵ ਵੀ ਨਟੋਰੀਅਸ ਹੈ ਉਹਦਾ ਬੈਕਗ੍ਰਾਉਂਡ ਅਸੀਂ ਦੇਖੀ ਹੈ ਔਰ ਅਸੀਂ ਇਮੀਡੀਏਟਲੀ ਉਹਨੂੰ ਫੜ ਲਾਂਗੇ ਔਰ ਕਿਉਂਕਿ ਸਾਡੇ ਕੋਲ ਸੀਡੀਆਰ ਹੁੰਦੀ ਹੈ ਕਾਲ ਡਿਟੇਲ ਰਿਕਾਰਡ ਸੋ ਕਾਲ ਡਿਟੇਲ ਰਿਕਾਰਡ ਤੋਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਗੌਰਵ ਦੇ ਫੋਨ ਤੇ ਕੌਣ ਫ੍ਰੀਕੁਐਂਟ ਕਾਲਰ ਹੈਗਾ ਤੇ ਸਾਡੇ ਲਈ ਕੋਈ ਸਿੰਪਲ ਜਵਾਬ ਹੈ ਮਲਿਕ ਸਾਹਿਬ ਬੁਲੇਟ ਮੈਂ ਜਸ ਟੋਲਡ ਹਿਮ ਥੈਟ ਆਈ ਵਾਂਟ ਟੂ ਨੋ ਹੂ ਦਾ ਪਰਸਨ ਇਜ਼ ਬਿਹਾਈਂਡ ਆਲ ਥਿਸ ਨੌਨਸੈਂਸ ਤਾਂ ਕਿ ਅਸੀਂ ਐਕਸਪੋਜ਼ ਕਰ ਸਕੀਏ ਗੈਂਗਸਟਰਸ ਨੂੰ ਪਰ ਟਿਲ ਦਾ ਡੇਟ ਆ ਡਿਡਨਟ ਗੈਟ ਐਨੀ ਇਨਫੋਰਮੇਸ਼ਨ ਫ্রম ਦਾ ਪੁਲਿਸ ਡਿਪਾਰਟਮੈਂਟ ਪਰ ਚਿੰਤਾ ਮੈਨੂੰ ਇਸ ਗੱਲ ਦੀ ਹੈ ਕਿ ਜਨਤਾ ਦਾ ਕੀ ਬਣ ਰਿਹਾ ਹੈ ਕਿ ਜਿੱਥੇ ਸਾਡੇ ਲੋਕਾਂ ਨੂੰ ਥ੍ਰੈਟਨਿੰਗਸ ਆ ਰਹੀਆਂ ਨੇ ਸਾਡੇ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਐ ਅਸੀਂ ਰਾਜਨੀਤਿਕ ਲੋਕ ਆ ਅਸੀਂ ਸਮਾਜਿਕ ਕਾਰਜਕਰਤਾ ਵਾਂ ਅਸੀਂ ਜਨਤਾ ਦੀ ਆਵਾਜ਼ ਉਠਾਣੇ ਗਏ ਆ ਤੇ ਸਾਡਾ ਜੀਵਨ ਸੁਰੱਖਿਤ ਨਹੀਂ ਤੇ ਆਮ ਜਨਤਾ ਦੀ ਐਸੇ ਲਈ ਕੀ ਹਾਲਤ ਹੋਏਗੀ ਜਿਹੜੀ ਕਿ ਪ੍ਰਸ਼ਾਸਨ ਤੱਕ ਪਹੁੰਚ ਹੀ ਨਹੀਂ ਪਾਂਦੀ ਮੇਰਾ ਪੁਲਿਸ ਨਾਲ ਸੰਪਰਕ ਕੀਤਾ ਮੇਰਾ ਤਿੰਨ ਵਾਰੀ ਸੰਪਰਕ ਹੋਇਆ ਆ ਮੋਲ ਮੋਲੋ ਜੀ ਨਾਲ ਕਿਉਂਕਿ ਡੀਐਸਪੀ ਸਾਹਿਬ ਨੇ ਤੇ ਲਾਤੀਨ ਕੁਆਰੀ ਪਰ ਮੌਲਿਕ ਜੀ ਹਮੇਸ਼ਾ ਮੈਨੂੰ ਇਹੀ ਕਹਿੰਦੇ ਰਹੇ ਕਿ ਮੈਂ ਤੁਹਾਨੂੰ ਦੱਸ ਰਿਹਾ ਪਰ ਮੈਂ ਵੀ ਐਡਮਿਨਿਸਟਰेटर ਰਿਹਾ ਹਾਂ ਮੈਂ ਮੇਅਰ ਰਿਹਾ ਹਾਂ ਮੈਂ 20000 ਲੋਕਾਂ ਦੀ ਕਾਰਪੋਰੇਸ਼ਨ ਨੂੰ ਹੈਡ ਕੀਤਾ ਹੈਗਾ ਕਿ ਥਿਸ ਇਜ਼ ਅ ਵੈਰੀ ਸਿੰਪਲ ਜੌਬ ਜਸਟ ਟੂ ਡਿਟੈਕਟ ਦਾ ਪਰਸਨ ਕਿ ਫਰਮ ਦਾ ਕਾਲ ਡਿਟੇਲ ਰਿਕਾਰਡ ਕਿਹੋ ਜਿਹੀ ਜਿਹੜੀ ਹੈ ਗੌਰਵ ਜੀ ਨੇ ਤੁਹਾਨੂੰ ਕਾਲ ਕੀਤੀ ਫਿਰ ਉਸ ਬੰਦੇ ਦੇ ਨਿਹਾਲੇ ਤੱਕ ਐਗਜੈਕਟ ਹੈ ਕਿ ਗੌਰਵ ਪਹਿਲੇ ਪਤਾ ਲੱਗੇਗਾ ਉਹ ਕੀ ਹੈ ਫਿਰ ਗੋਲੀ ਧਮਕੀ ਆਈ ਉਹ ਗੌਰਵ ਦੇ ਫੋਨ ਤੇ ਆਈ ਹੈ ਗੌਰਵ ਨੇ ਮੈਨੂੰ ਵੀਡੀਓ ਭੇਜੀ ਨੇਚਰਲੀ ਉਹ ਧਮਕੀ ਗੌਰਵ ਦੇ ਫੋਨ ਦੇ ਉੱਤੇ ਆਈ ਉਹ ਰਣਜੀਤ ਦਾ ਵੀ ਫੋਨ ਨੰਬਰ ਮਿਲ ਜਾਏਗਾ ਪਰ ਅੱਜ ਅਸੀਂ 9 10 ਦਿਨ ਹੋ ਗਏ ਨੇ 9 10 ਦਿਨ ਤੋਂ ਕੋਈ ਅਰੈਸਟ ਨਹੀਂ ਕੋਈ ਉਹਦੇ ਤੇ ਕੋਈ ਐਸੀ ਗੱਲ ਨਹੀਂ ਥਿਸ ਇਜ਼ ਅ ਮੈਟਰ ਆਫ ਕਲਚਰ ਧਮਕੀ ਦਾ ਕਾਰਨ ਕੀ ਸਮਝਦੇ ਆ ਕਿ ਕੋਈ ਇਨਾ ਪਤਾ ਲੱਗਾ ਵੀ ਕੇਸ ਵਜ੍ਹਾ ਕਰਕੇ ਨਾਲ ਤਾਂ ਪਹਿਲੀ ਗੱਲ ਤੇ ਇਹ ਹੈ ਜੀ ਕਿ ਮੈਂ ਵੋਕਲ ਹਾਂ ਮੈਂ ਜਨਤਾ ਦੀ ਆਵਾਜ਼ ਹਮੇਸ਼ਾ ਚੁਕਣਾ ਵਾਂ ਬੋਲਡ ਹੋ ਕੇ ਚਾਹੇ ਹੂਐਵਰ 빅 ਦਾ ਪਰਸਨ ਇਜ਼ ਆਮ ਅ ਪਬਲਿਕ ਸਰਵੈਂਟ ਮੈਂ ਪਬਲਿਕ ਰਿਪ੍ਰੈਜ਼ੈਂਟੇਟਿਵ ਰਹਾ ਹਾਂ ਮੈਂ ਸਮਝਦਾ ਕਿ ਮੇਰਾ اخਲਾਕੀ ਕਰਜ ਹੈ ਕਿ ਬੀਜੇਪੀ ਦਾ ਕਰਮਗਰਤਾ ਹੋਣ ਦੇ ਨਾਤੇ ਮੇਰਾ ਫਰਜ਼ ਹੈ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਏ ਤੇ ਮੈਂ ਉੱਥੇ ਅ ਅੱਗੇ ਹੋ ਕੇ ਤੇ ਲੀਡ ਕਰਾਂ ਉਹਨੂੰ ਪ੍ਰੋਬਲਮ ਤੋਂ ਕੱਢਣ ਲਈ ਸਾਡੇ ਜੀ ਆ ਲਾਲ ਜੀ ਹੈਗੇ ਨੇ ਨਜ਼ਦੀਕ ਉਹਨਾਂ ਦੇ ਕਰੋੜਾ ਰੁਪਏ ਦਾ 3 ਕਰੋੜ ਰੁਪਏ ਦਾ ਢਾਕਾ ਬਚ ਗਿਆ ਤੇ ਦਿਹਾੜੇ ਬਿਲਕੁਲ ਨਾਲ ਮੇਰੀ ਰੈਜ਼ਿਡੈਂਸ ਤੇ ਉਹਨਾਂ ਦੀ ਰੈਜ਼ਿਡੈਂਸ ਦਾ ਤੁਸੀਂ ਸਭ ਲੋਕ ਜਾਣਦੇ ਹੋ ਇਸ ਤਰ੍ਹਾਂ ਹੀ ਅਸੀਂ ਸੁਣਦੇ ਪਏ ਹਾਂ ਚੋਰੀਆਂ ਦੀ ਫਰੋਤੀਆਂ ਦੀ ਤੇ ਅੱਜ ਤੇ ਇਹ ਘਟਨਾ ਮੇਰੇ ਨਾਲ ਵਾਪਰ ਗਈ ਸੋ ਇਹ ਗੈਂਗਸਟਰਸ ਦੇ ਇੰਨੇ ਹੌਸਲੇ ਕਿਉਂ ਵਧੇ ਰਹੇ ਹੁਣ yogi ji ne yogi ji ਦੇ ਰਾਜ ਜੀ ਜਾਂ ਤੇ ਗੈਂਗਸਟਰ ਜਿਹੜੇ ਨੇ ਉਹ UP ਛੱਡ ਕੇ ਭੱਜ ਗਏ ਨੇ ਜਾਂ ਉਹ ਗੈਂਗਸਟਰ ਜਿਹੜੇ ਨੇ ਉਹ ਉੱਪਰ ਚਲੇ ਗਏ ਲੱਗਦਾ ਕਿ ਲੋਕ ਭਲਾਈ ਦੇ ਕੰਮ ਕਰਦੇ ਜੀ ਤੁਸੀਂ ਕੋਈ ਐਸਾ ਕੰਮ ਕੀਤਾ ਜਿਸ ਦੇ ਬਸ ਧਮਕੀਆਂ ਆਈਆਂ ਜਾਂ ਫਿਰ ਤੁਸੀਂ BJP ਆਗੂ ਜੀ ਤਾਂ ਕਰਕੇ ਧਮਕੀਆਂ ਆਈਆਂ ਐਸਾ ਹੈ ਜੀ ਕਿ ਕੁਝ ਵੀ ਹੋ ਸਕਦਾ ਮੈਂ ਇਸੇ ਕਰਕੇ ਪੁਲਿਸ ਨੂੰ ਗਿਆ ਨਾ ਕਿ ਉਹ ਬੰਦਾ ਦੱਸੇਗਾ ਕਿ ਮੈਂ ਤੇ ਬੀਜੇਪੀ ਦਾ ਕਾਰਗਰਤਾ ਵੀ ਹਾਂ ਮੈਂ ਮੇਅਰ ਵੀ ਰਿਹਾ ਆ ਮੈਂ ਪ੍ਰੈਜ਼ੀਡੈਂਟ ਵੀ ਰਿਹਾ ਬੀਜੇਪੀ ਦਾ ਮੈਂ ਮੈਂਬਰ ਆਫ ਪਾਰਲੀਮੈਂਟ ਵੀ ਰਿਹਾ ਬੀਜੇਪੀ ਦਾ ਔਰ ਮੈਂ ਤੁਰੰਤ ਨਿਰੰਤਰ ਮੁੱਦਿਆਂ ਦੇ ਉੱਤੇ ਜਿੱਥੇ ਜਨਤਾ ਨੂੰ ਕੋਈ ਪ੍ਰੋਬਲਮ ਆਂਦੀ ਹੈ ਆਪਣੇ ਮੁੱਦੇ ਤੇ ਨਹੀਂ ਗੱਲ ਕੀਤੀ ਕਦੀ ਮੈਂ ਮੈਂ ਕੇਵਲ ਜਨਤਾ ਦੇ ਮੁੱਦੇ ਚੁਕਣਾ ਵਾ ਕਿ ਜਨਤਾ ਨੂੰ ਰਿਲੀਫ ਕਿਸ ਤਰ੍ਹਾਂ ਮਿਲੇ ਤੇ ਇਹ ਹੁਣ ਇਹੀ ਦੇਖਣ ਦੀ ਗੱਲ ਹੈ ਕਿ ਇਹ ਐਲੀਮੈਂਟ ਜਿਨੇ ਇਹ ਧਮਕੀ ਉਹ ਗੈਂਗਸਟਰ ਤੋਂ ਦੁਆਈ ਹੈ ਉਹੀ ਤੇ ਫੜਨਾ ਚਾਹੀਦਾ ਐਲੀਮੈਂਟ ਕਿ ਕਮੇਜ ਪੁਲਿਸ ਨੇ ਕੋਈ ਤੁਹਾਡਾ ਸਕਿਉਰਟੀ ਰਿਵਿਊ ਕੀਤਾ ਜੀ ਸਕਿਉਰਟੀ ਰਿਵਿਊ ਮੈਂ ਤਾਂ ਕੋਈ ਮੰਗ ਨਹੀਂ ਕੀਤੀ ਜੀ ਇਹ ਤਾਂ ਪੁਲਿਸ ਨੇ ਦੇਖਣਾ ਜਿਨ੍ਹਾਂ ਨੇ ਸਕਿਉਰਟੀ ਪ੍ਰੋਵਾਈਡ ਕਰਨੀ ਹੈ ਮੈਂ ਮੰਗ ਨਹੀਂ ਕੀਤੀ ਬਲਤੋ ਮੈਂ ਤਾਂ ਮੰਗ ਕੀਤੀ ਹੈ ਕਿ ਉਸ ਕਲਪਰੇਟ ਨੂੰ ਫੜਿਆ ਜਾਏ ਕਿਉਂਕਿ ਇੱਕ ਕਾਂ ਟੰਗ ਦਿਆਂਗੇ ਤੇ ਸਾਰਿਆਂ ਨੂੰ ਉਹਦੀ ਚਿੰਤਾ ਹੋ ਜਾਏਗੀ। ਪੁਲਿਸ ਨੇ ਜਵਾਬ ਕੀ ਹੈ ਜਿਵੇਂ ਤੁਸੀਂ ਕਹੇ ਕਿ ਮੈਂ 2-3 ਵਾਰ ਪੁੱਛਿਆ। ਪਹਿਲਾਂ ਤਾਂ ਉਹਨਾਂ ਨੇ ਕਿਹਾ ਤਾਂ ਕਿ ਸੀਡੀਆਰ ਆਪਾਂ ਲੈ ਲਈ। ਹੁਣ ਕੀ ਕਹਿ ਰਹੇ ਹੋ? ਐਕਚੁਅਲੀ ਮੈਨੂੰ ਅਮੋਲਕ ਜੀ ਕਹਿੰਦੇ ਨੇ ਕਿ ਇਹ ਮੈਨੂੰ 2 ਦਿਨ ਦਾ ਟਾਈਮ ਦੇ ਦਿਓ। 2-3 ਵਾਰ ਹੀ ਕਹਿ ਚੁੱਕੇ ਨੇ ਮੈਨੂੰ ਕਿ ਮੈਨੂੰ 2 ਦਿਨ ਦਾ ਟਾਈਮ ਦੇ ਦਿਓ। ਮੈਂ ਤੁਹਾਨੂੰ ਬਿਲਕੁਲ ਉਹ ਬੰਦੇ ਅਰੈਸਟ ਵੀ ਹੋਣਗੇ। ਅਸੀਂ ਨਜ਼ਦੀਕ ਪਹੁੰਚ ਚੁੱਕੇ ਆ। ਪਰ ਟਿਲ ਦਿਸ ਟਾਈਮ ਆਈ ਡਿਡਨਟ ਗੈਟ ਐਨੀ ਇਨਫੋਰਮੇਸ਼ਨ ਫਰੋਮ ਅਮੋਲਕ ਜੀ ਰਿਗਾਰਡਿੰਗ ਦਾ ਪਰਸਨ ਰਿਸਪਾਂਸਿਬਲ ਫਾਰ ਦਿਸ ਡੀਜੀਪੀ ਵੀ ਜਾਂ ਕਿਸੇ ਹੋਰ ਸੀਨੀਅਰ ਅਫੀਸ਼ਰ ਦੇ ਧਿਆਨ ਚ ਲੈਂਦੀ ਐ ਐਸਾ ਹੈ ਕਿ ਡੀਸੀਪੀ ਜਿਹੜੇ ਨੇ ਉਹ ਸਾਡੇ ਆਈਪੀਐਸ ਅਫੀਸਰ ਨੇ ਔਰ ਸੀਨੀਅਰ ਨੇ ਨਹੀਂ ਹੋਏਗਾ ਤਾਂ ਮੈਂ ਫਿਰ ਗੌਰਵ ਯਾਦਵ ਜੀ ਨਾਲ ਗੱਲ ਕਰਾਂਗਾ ਡੀਜੀਪੀ ਸਾਹਿਬ ਨਾਲ ਪਾਰਟੀ ਹਾਈ ਕਮਾਂਡ ਦੇ ਧਿਆਨ ਚ ਲੈਂਦਾ ਮਾਮਲਾ ਸੀ ਪਾਰਟੀ ਹਾਈ ਕਮਾਂਡ ਦੇ ਧਿਆਨ ਵਿੱਚ ਮੈਂ ਜਨਤਾ ਦਾ ਸੇਵਕ ਆ ਮੈਨੂੰ ਆਪਣੀ ਜਾਨ ਦੀ ਨਹੀਂ ਚਿੰਤਾ ਜੀ ਮੈਨੂੰ ਜਾਨ ਦੀ ਚਿੰਤਾ ਨਹੀਂ ਹੈ ਮੈਨੂੰ ਲੋਕਾਂ ਦੀ ਜਾਨ ਦੀ ਚਿੰਤਾ ਹੈ ਮਲਿਕ ਸਾਹਿਬ ਸਵਾਲ ਇਹ ਹੈ ਕਿ ਜੇਕਰ ਤੁਹਾਡੇ ਵਰਗੇ ਇੱਕ ਪਰਸਨੈਲਿਟੀ ਦੇ ਨਾਲ ਇਹ ਕੁਝ ਹੋ ਰਿਹਾ ਤਾਂ ਆਮ ਪਬਲਿਕ ਫਿਰ ਉਹਦੇ ਤੋਂ ਕੀ ਐਕਸਪੈਕਟ ਕਰ ਸਕਦੇ ਆ ਨਹੀਂ ਮੈਂ ਤਾਂ ਦੇਖ ਹੀ ਰਿਹਾ ਜੀ ਕਿ ਜਿਸ ਤਰ੍ਹਾਂ ਇਹ ਐਂਟੀ ਸੋਸ਼ਲ ਐਲੀਮੈਂਟਸ ਜਿਹੜੇ ਨੇ ਇਹਨਾਂ ਦਾ ਹੌਸਲਾ ਵਧਿਆ ਆ ਜਿਸ ਤਰ੍ਹਾਂ ਇੱਕ ਗੈਂਗਸਟਰ ਮੂੰਹ ਤੋਂ ਹੀ ਧਮਕੀ ਤੁਹਾਨੂੰ ਮੈਂ ਸੁਣਾਈ ਪਈ ਹੈ ਉਹਨੇ ਕਿ ਮੂੰਹ ਤੋਂ ਧਮਕੀ ਦੇ ਵਿੱਚ ਕਹਿ ਰਿਹਾ ਹੈਗਾ ਕਿ ਮੈਂ ਗੈਂਗਸਟਰ ਆ ਸਾਨੂੰ ਆਂਦਾ ਗੋਲੀਆਂ ਨਾਲ ਕਿਦਾ ਸਿੱਧਾ ਕਰਨਾ ਹੈ ਸ਼ਵੇਤ ਨੂੰ ਅਸੀਂ ਮੰਜੇ ਤੇ ਪਾ ਦਿਆਂਗੇ ਤੁਹ ਦੇਖੀ ਜਾਓ ਇਹ ਉਹ ਮਤਲਬ ਐਸੀ ਥ੍ਰੈਟਨਿੰਗ ਜਿਹੜੀ ਹੈ ਰਿਕਾਰਡਡ ਹੈ ਮੇਰੇ ਹਿਸਾਬ ਨਾਲ ਤੇ ਪ੍ਰੌਮਪਟ ਐਕਸ਼ਨ ਹੋਣਾ ਚਾਹੀਦਾ ਚ ਸੱਚ ਦਾ ਨੰਬਰ ਵੀ ਪ੍ਰੋਵਾਈਡ ਕਰਤਾ ਤਾਂ ਵੀ ਹਲੇ ਤੱਕ ਪੁਲਿਸ ਟ੍ਰੇਸ ਨਹੀਂ ਕਰ پا ਰਹੀ ਤੇ ਜੇ ਕੋਈ ਬਹੁਤ ਵੱਡਾ ਕੋਈ ਕ੍ਰਾਈਮ ਕ੍ਰਾਈਮ ਹੋ ਜੇ ਪੁਲਿਸ ਕਿਦਾਂ ਸੋਲਵ ਕਰੇਗੀ ਨਹੀਂ ਮੇਰਾ ਇਹ ਕਹਿਣਾ ਜੀ ਕਿ ਪੁਲਿਸ ਸ਼ੂਟ ਰਿਪਲਾਈ ਨਾਉ ਮੈਂ ਆਪਣਾ ਜ਼ਿੰਮੇਵਾਰੀ ਕਰਤੀ ਮੈਂ ਦੱਸ ਵੀ ਦਿੱਤਾ ਉਹਨਾਂ ਨੂੰ ਕਿ ਇਹ ਮੈਨੂੰ ਥ੍ਰੈਟਨਿੰਗ ਆਈ ਹੈ ਮੇਰੇ ਕੋਲ ਸੀਆਈਏ ਸਫ ਦੇ ਅਧਿਕਾਰੀ ਸਿੰਘ ਸਾਹਿਬ ਵੀ ਆਏ ਜਦੋਂ ਉਹਨਾਂ ਨੂੰ ਪਤਾ ਲੱਗਾ ਕਮਾਂਡਰ ਨੇ ਸੀਆਈਏ ਸਫ ਫੋਰਸ ਦੇ ਔਰ ਉਹਨਾਂ ਨੇ ਵੀ ਆਪਣੇ ਲੈਵਲ ਦੇ ਉੱਤੇ ਦੇ ਉੱਤੇ ਪ੍ਰੋਪਰ ਕਮਿਊਨੀਕੇਟ ਕੀਤਾ ਪਰਸੋਂ ਆਏ ਸੀ ਬਿਲਕੁਲ ਉਹ ਕਮਾਂਡੇਰ ਸਾਹਿਬ ਸਿੰਘ ਸਾਹਿਬ ਪਰ ਅੱਜ ਤੱਕ ਮੈਨੂੰ ਕੋਈ ਜਾਣਕਾਰੀ ਨਹੀਂ ਇਹ ਲਗਭਗ 8 7 8 ਦਿਨ ਹੋ ਗਏ ਇਸ ਗੱਲ ਨੂੰ ਸਰ ਪੰਜਾਬ ਦੇ ਮੌਜੂਦਾ ਲੈਂਡ ਰੋਡ ਸਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਚਾਹੇ ਲੁਧਿਆਣੇ ਦੀ ਗੱਲ ਕਰੀ ਜੇ ਇੱਥੇ ਰੋਜ਼ਾਨਾ ਕੋਈ ਨਾ ਕੋਈ ਘਟਨਾ ਵਾਪਰ ਰਹੀ ਹੈ ਕੱਲ ਇੱਕ ਐਕਸੀਡੈਂਟ ਸੀ ਜੀ ਦੁਰਭਾਗੇਪੁਰਨਾ ਕਿ ਇਹ ਕੰਮ ਕਰਨਾ ਪੰਜਾਬ ਸਰਕਾਰ ਦਾ ਹੈ ਜਵਾਬਦੇਹ ਹੈਗੇ ਨੇ ਭਗਵੰਤ ਮਾਨ ਜੀ ਜਿਹੜੇ ਕਿ ਚੀਫ ਮਿਨਿਸਟਰ ਜਿਨ੍ਹਾਂ ਨੂੰ ਬਣਾਇਆ ਗਿਆ ਹੈਗਾ ਔਰ ਜਵਾਬਦੇਹ ਨੇ ਇਹਨਾਂ ਦੇ ਸਾਰੇ ਬੋਡੀ ਦੇ ਲੋਕ ਸੋ ਆਮ ਜਨਤਾ ਨੂੰ ਸੁਰੱਖਿਆ ਸਭ ਤੋਂ ਵੱਡੀ ਗੱਲ ਤੇ ਸੀ ਕਿ ਮੈਂ ਮੈਂਬਰ ਆਫ ਪਾਰਲੀਮੈਂਟ ਹੋਣ ਦੇ ਨਾਤੇ ਜਿਹੜੇ ਸਾਡੇ ਕਮਿਸ਼ਨਰ ਸੀਗੇ ਉਹ ਸੁਨਾਲੀ ਜੀ ਉਹਨਾਂ ਨਾਲ ਮੀਟਿੰਗ ਕਰਕੇ ਤੇ 스마트 ਸਿਟੀ ਦਾ ਪ੍ਰੋਜੈਕਟ ਪਾਸ ਕਰਾਇਆ ਉਹਦੇ ਸਭ ਤੋਂ ਪਹਿਲਾ ਪੁਆਇੰਟ ਮੈਂ ਉਹਨਾਂ ਨੂੰ ਕਿਹਾ ਲਿਖੋ ਕਿ ਹਰ ਕਾਰਨਰ ਤੇ ਸੀਸੀਟੀਵੀ ਕੈਮਰੇ ਹੋਣੇ ਚਾਹੀਦੇ ਨੇ ਅਸੀਂ ਪੁਲਿਸ ਨੂੰ ਏਮਪਾਵਰ ਕਰਨਾ ਹੈ ਅਸੀਂ ਪੁਲਿਸ ਨੂੰ ਲੇਟੈਸਟ ਟੈਕਨੋਲੋਜੀ ਦੇਣੀ ਹੈ ਮੈਂ ਖੁਦ ਆਪਣੇ ਐਮਪੀ ਲੈਡ ਫੰਡ ਜੋ ਗੁਰੂ ਬਾਜ਼ਾਰ ਹੋ ਜਾਏ ਚਾਹੇ ਉਹ ਸ਼ਾਸਤਰੀ ਮਾਰਕੀਟ ਹੋ ਜਾਏ ਚਾਹੇ ਉਹ ਮੈਡੀਸਿਨ ਮਾਰਕੀਟ ਹੋ ਜਾਏ ਚਾਹੇ ਉਹ ਗੋਇੰਡਾ ਮਾਰਕੀਟ ਹੋ ਜਾਏ ਹਾਲ ਬਾਜ਼ਾਰ ਹੋ ਜਾਏ ਅੰਦਰੂਨ ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇ ਲਵਾਏ ਸੀ ਪਰ ਸਫੀਸ਼ੀਐਂਟ ਨਹੀਂ ਸੀ ਅਸੀਂ 80 ਕਰੋੜ ਦਾ ਬਜਟ ਬਣਾਇਆ ਸੀਸੀਟੀਵੀ ਕੈਮਰੇ ਲਗਵਾਉਣ ਲਈ ਪਰ ਅਫਸੋਸ ਹੈ ਕਿ ਇਧਰ ਸਰਕਾਰ ਵੱਲੋਂ ਤੇ 500 ਕਰੋੜ ਰੁਪਏ ਆ ਗਏ ਪਰ ਮੈਚਿੰਗ ਗ੍ਰਾਂਟ ਨਾ ਮਿਲਣ ਕਰਕੇ ਜਿਹੜੀ ਪੰਜਾਬ ਸਰਕਾਰ ਨੇ ਦੇਣੀ ਸੀ ਪਹਿਲੇ ਕਾਂਗਰਸ ਦੀ ਪੰਜਾਬ ਸਰਕਾਰ ਸੀ ਉਸ ਤੋਂ ਬਾਅਦ ਉਹ ਨਾਮ ਆ ਆਜ਼ਮੀ ਪਾਰਟੀ ਦੀ ਪੰਜਾਬ ਸਰਕਾਰ ਆ 2.5 ਸਾਲ ਤੋਂ ਅੱਜ ਜੋ ਕੈਮਰਿਆਂ ਲਈ ਬਾਕੀ ਹੋਰ ਵੀ ਪ੍ਰੋਜੈਕਟ ਸੀਗੇ ਕੈਰੋਸ ਮਾਰਕੀਟ ਦੀ ਪਾਰਕਿੰਗ ਸੀ ਔਰ ਹੋਰ ਪਾਰਕਿੰਗ ਸੀ ਗਿਆ ਉਹਦੇ ਵਿੱਚ ਲੈਂਡਸਕੇਪਿੰਗ ਵੀ ਸੀਗੀ ਉਹਦੇ ਹੋਰ ਵੀ ਸੀਗੀਆਂ ਸੁਵਿਧਾਵਾਂ ਪਰ ਸਭ ਤੋਂ ਜ਼ਰੂਰੀ ਮੈਂ ਕਿਹਾ ਸੀ ਕੈਮਰੇ ਸ਼ੁਰੂ ਵੀ ਹੋ ਗਏ ਪਰ ਉਹ ਪੇਮੈਂਟ ਨਹੀਂ ਮਿਲੀ ਪਾਰਟੀ ਨੂੰ ਉਹ ਅਧ ਪਚਦਾ ਹੀ ਪਿਛਲੇ 3 ਸਾਲ ਤੋਂ ਕੈਮਰੇ ਨੇ ਤਾਂ ਅਪਰਾਧੀਆਂ ਨੂੰ ਕਿਸ ਤਰ੍ਹਾਂ ਫੜਾਂਗੇ ਅਸੀਂ ਸੋ ਇਹ ਤੇ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਕਿ ਪੁਲਿਸ ਨੂੰ এমਪਾਵਰ ਕਰਨ ਸਭ ਤੋਂ ਜ਼ਰੂਰੀ ਸੀਸੀਟੀਵੀ ਕੈਮਰਾ ਹੈ ਕਿ ਅਪਰਾਧੀ ਜਿਹੜਾ ਕਿੱਥੋਂ ਨਿਕਲਦਾ ਕਿੱਥੇ ਜਾਂਦਾ ਕਿਸੇ ਨਾ ਕਿਸੇ ਕੈਮਰੇ 'ਚ ਫੜਿਆ ਜਾਏਗਾ